ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਐਡ ਦਾ ਜੋ ਵੀ ਪ੍ਰੋਸੈਸ ਹੋਵੇਗਾ, ਫੀਸ ਦੀ ਸਾਰੀ ਜਾਣਕਾਰੀ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ। ਐਡ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਵਾਰ-ਵਾਰ ਕੁਝ ਦਿਨ ਛੱਡ ਕੇ ਲਗਾਈ ਜਾਂਦੀ ਹੈ ਜੀ, ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੁੰਦਾ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਜੇ ਸ਼ਰਮਾ, ਪਤਾ ਦੁੱਗਰੀ, ਲੁਧਿਆਣਾ, ਕਾਸਟ ਹਿੰਦੂ, ਉਮਰ ਤੇਈ ਸਾਲ, ਪੜ੍ਹਾਈ education up to middle standard, ਭੈਣ ਇੱਕ ਮੈਰਿਡ, ਪਿਤਾ ਐਕਸਪਾਇਰ, ਮਾਤਾ doing kiryana shop and housewife, ਕੰਮ ਏ ਜੀ doing service at petrol pump। ਵੈਸ਼ਨੋ ਪਰਿਵਾਰ ਏ ਜੀ ਤੇ ਪਰਿਵਾਰ ਦੀ ਮੰਗ ਏ ਸਿੰਪਲ ਮੈਰਿਜ ਕਰਨੀ ਏ, ਹੋਰ ਕੋਈ ਮੰਗ ਨਹੀਂ ਪਰਿਵਾਰ ਦੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਰਾਮਗੜੀਆ, ਗੋਤ ਚੰਨਾ, ਉਮਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ plus two, vocations subject three years electronic diploma, one year computer, ਭਰਾ ਇੱਕ ਏ, ਮੈਰਿਡ ਏ ਤੇ ਪਰਿਵਾਰ ਦੀ ਮੰਗ ਏ ਜੀ ਮੁੰਡੇ ਦਾ ਆਪਣਾ ਵਧੀਆ ਬਿਜ਼ਨਸ ਹੋਵੇ, ਮੈਰਿਜ ਸਿੰਪਲ ਕਰਨੀ ਹੈ। ਜਲੰਧਰ, ਫਗਵਾੜਾ ਤੇ ਆਦਮਪੁਰ ਏਰੀਏ ਦੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਸੰਗਰੂਰ, ਕਾਸਟ ਰਾਮਦਾਸੀਆ ਸਿੱਖ, ਗੋਤ ਸਿੰਧੀ, ਉਮਰ ਇੱਕ ਚਾਰ ਉੱਨੀ ਸੌ ਅਠਾਸੀ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ G N M nursing officer, P T E score ਛੇ, ਪਿਤਾ ਐਕਸਪਾਇਰ, ਮਾਤਾ ਹਾਊਸਵਾਈਫ, ਭਰਾ ਇੱਕ ਏ ਜੀ, ਮੈਰਿਡ ਏ, ਗੌਰਮੈਂਟ ਜੌਬ, ਭੈਣਾਂ ਦੋ ਨੇ, ਇੱਕ ਮੈਰਿਡ ਏ, ਸੈਟਲ ਇਨ ਆਸਟ੍ਰੇਲੀਆ ਤੇ ਇੱਕ ਅਨਮੈਰਿਡ ਏ। ਪਰਿਵਾਰ ਦੀ ਮੰਗ ਏ ਜੀ ਮੁੰਡਾ Australia, New Zealand and other countries ਤੋਂ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਹੈ ਜੀ, ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਸੰਗਰੂਰ, ਕਾਸਟ ਰਵਿਦਾਸੀਆ ਸਿੱਖ, ਉਮਰ ਪੰਜ ਨੌ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਏ ਐਮਏ ਨਰਸਿੰਗ ਕੋਰਸ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਗੌਰਮੈਂਟ ਜੌਬ ਤੇ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਸਰਾਂ, ਉਮਰ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ, ਬੀਐਸਸੀ ਨਰਸਿੰਗ, ਕੰਮ ਹੈ ਜੀ three years experience in D M C hospital Ludhiana ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਖਾਨਦਾਨੀ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ ਤੇ ਨਸ਼ੇ ਤੋਂ ਰਹਿਤ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਖੰਨਾ, ਕਾਸਟ ਮਹਿਰਾ ਸਿੱਖ, ਉਮਰ ਸੋਲਾਂ ਛੇ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ M A with computer course one year, IELTS ਸਾਢੇ ਪੰਜ band score, now is working on reception ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਐਨ ਆਰ ਆਈ ਹੋਵੇ, only general and B C caste ਵਾਲੇ ਹੀ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਡਾਕਟਰ ਰਾਜਨਦੀਪ ਕੌਰ, ਪਤਾ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਉਮਰ ਅਕਤੂਬਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਭੈਣਾਂ ਦੋ ਨੇ, ਭਰਾ ਇੱਕ ਏ, ਪੜ੍ਹਾਈ P H D cancer biologic, P G I M E R Chandigarh, ਫਰਵਰੀ ਦੋ ਹਜ਼ਾਰ ਚੌਵੀ। ਕੰਮ ਹੈ ਜੀ ਇਹਨਾਂ ਦਾ applying for post doctoral position and jobs। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਆਸਟ੍ਰੇਲੀਆ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਸਹਾਰਨਪੁਰ ਯੂਪੀ, ਕਾਸਟ ਜੱਟ ਸਿੱਖ, ਉਮਰ ਸੋਲਾਂ ਗਿਆਰਾਂ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ plus two, business management in Canada, ਭੈਣ ਇੱਕ, ਭਰਾ ਇੱਕ, ਪਿਤਾ ਗੌਰਮੈਂਟ ਜੌਬ ਤੇ ਮਾਤਾ ਹਾਊਸਵਾਈਫ। ਕੰਮ ਏ ਜੀ ਇਹਨਾਂ ਦਾ ਕੁੜੀ ਕੈਨੇਡਾ ਪੀਆਰ ਏ ਤੇ ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ ਪੀਆਰ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਵੈਸ਼ਨੋ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਚੰਡੀਗੜ੍ਹ ਮੋਹਾਲੀ, ਕਾਸਟ ਮਜਬੀ ਸਿੱਖ, ਉਮਰ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਬੀਏ ਕੰਪਿਊਟਰ ਕੋਰਸ, ਕੰਮ ਏ ਜੀ Q C profile in fashion line ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਸਿੱਖ ਸਰਦਾਰ ਫੈਮਿਲੀ ਤੋਂ ਹੋਵੇ, ਮਜਬੀ ਸਿੱਖ, ਸੈਣੀ ਸਿੱਖ ਤੇ ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਏਰੀਆ ਮਾਲਵਾ, ਕਾਸਟ ਰਵਿਦਾਸੀਆ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਐਮ ਏ ਬੀਐਡ, ਕੁੜੀ ਤਲਾਕਸ਼ੁਦਾ ਹੈ ਜੀ, ਇੱਕ ਲੜਕਾ ਪੰਜ ਸਾਲਾਂ ਦਾ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਐਨ ਆਰ ਆਈ ਹੋਵੇ ਤੇ ਵੈਸ਼ਨੋ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਹਿਕ, ਪਤਾ ਜ਼ਿਲ੍ਹਾ ਸੰਗਰੂਰ, ਕਾਸਟ ਮਹਿਰਾ ਸਿੱਖ, ਉਮਰ ਉੱਨੀ ਸਾਲ, ਪੜ੍ਹਾਈ plus two, basic of computer, currently BCom first year, IELTS six band, ਭਰਾ ਏਕੇ ਜੀ ਤੇ ਪਰਿਵਾਰ ਦੀ ਮੰਗ ਏ ਜੀ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਹੈ, ਪੇਪਰ ਮੈਰਿਜ ਤੇ ਯੂਕੇ ਜਾਣਾ ਹੈ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਚੌਦਾਂ ਬਾਰਾਂ ਦੋ ਹਜ਼ਾਰ ਪੰਜ, ਕੱਦ ਪੰਜ ਫੁੱਟ ਨੌ ਇੰਚ, ਪੜ੍ਹਾਈ plus two, medical, P T E score ਚੌਂਹਠ, ਭੈਣ ਇੱਕ, ਭਰਾ ਇੱਕ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਫਿਰ ਯੂਰਪ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਖਰਚਾ ਕਰਨ ਲਈ ਮੁੰਡਾ ਚਾਹੀਦਾ ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਜੀ, ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਅੰਮ੍ਰਿਤਸਰ, ਕਾਸਟ ਅਰੋੜਾ ਸਿੱਖ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੈਚਲਰ, ਭਰਾ ਇੱਕ, ਪਿਤਾ ਐਕਸਪਾਇਰ ਨੇ, ਮਾਤਾ ਹਾਊਸਵਾਈਫ ਨੇ, ਕੁੜੀ ਤਲਾਕਸ਼ੁਦਾ ਹੈ ਜੀ, ਇਸ਼ੂਲੈਸ ਏ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਪੜ੍ਹਿਆ ਲਿਖਿਆ ਹੋਵੇ, ਵੈਲ ਸੈਟਲ ਹੋਵੇ, ਭਾਵੇਂ ਐਨ ਆਰ ਆਈ ਹੋਵੇ, ਛੱਤੀ ਸਾਲ ਤੱਕ ਉਮਰ ਹੋਵੇ ਤੇ ਕੱਦ ਪੰਜ ਫੁੱਟ ਨੌ ਇੰਚ ਤੱਕ ਹੋਵੇ। ਆਲ ਅਪਰ ਕਾਸਟ ਇਹਨਾਂ ਨੂੰ ਕੰਟੈਕਟ ਕਰ ਸਕਦੇ ਆ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜਲੰਧਰ, ਕਾਸਟ ਰਾਜਪੂਤ, ਉਮਰ ਚੌਵੀ ਸਾਲ, ਪੜ੍ਹਾਈ plus two, business management diploma, IELTS ਛੇ ਬੈਂਡ, ਕੱਦ ਪੰਜ ਫੁੱਟ ਚਾਰ ਇੰਚ, ਭਰਾ ਇੱਕ, ਕੰਮ ਏ ਜੀ worked as a manager restaurant, now doing nursing diploma in home caregiver। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਕਿਸੇ ਵੀ ਕਾਸਟ ਦਾ ਹੋਵੇ, America, Australia, New Zealand, Canada, U K ਦਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਸ਼ਰਮਾ, ਪਤਾ ਜਲੰਧਰ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਭੈਣ ਇੱਕ ਤੇ ਭਰਾ ਇੱਕ, ਕਾਸਟ ਹਿੰਦੂ, ਪੜ੍ਹਾਈ ਬੈਚਲਰ ਡਿਗਰੀ ਹਿਊਮਨ ਬਾਇਓਲੋਜੀ, ਗੋਤ ਬੇਦ, ਕੰਮ ਏ ਜੀ ਯੂ ਐਸ ਏ ਵਿੱਚ ਟੀਚਰ ਨੇ। ਤੇ ਪਰਿਵਾਰ ਦੀ ਮੰਗ ਏ ਮੁੰਡਾ ਪੜ੍ਹਿਆ ਲਿਖਿਆ ਹੋਵੇ, ਕੱਦ ਪੰਜ ਫੁੱਟ ਗਿਆਰਾਂ ਇੰਚ ਹੋਵੇ ਤੇ ਯੂ ਐਸ ਏ ਵਿੱਚ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਉਮਰ ਦੋ ਹਜ਼ਾਰ ਤਿੰਨ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਪਲੱਸ ਟੂ ਜੀਟੀ ਕਲੀਅਰ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਨੇ ਬਾਹਰ ਜਾਣਾ, ਪੀਆਰ ਫਾਈਲ ਅਪਲਾਈ ਕਰਨੀ ਏ ਤੇ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਮੰਗਲੀਕ, ਪਤਾ ਅੰਮ੍ਰਿਤਸਰ, ਕਾਸਟ ਰਾਮਗੜੀਆ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕੰਮ ਏ ਜੀ ਸਰਕਾਰੀ ਨੌਕਰੀ ਕਰਦੇ ਆ। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਵਧੀਆ ਪਰਿਵਾਰ ਤੋਂ, ਵੈਸ਼ਨੋ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸਰਕਾਰੀ ਨੌਕਰੀ ਜਾਂ ਬਿਜ਼ਨਸਮੈਨ ਹੋਵੇ। ਅੰਮ੍ਰਿਤਸਰ, ਤਰਨਤਾਰਨ, ਬਟਾਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਮਨਜੀਤ ਕੌਰ, ਪਤਾ ਫਤਿਹਗੜ੍ਹ ਸਾਹਿਬ, ਕਾਸਟ ਰਾਮਦਾਸੀਆ ਸਿੱਖ, ਉਮਰ ਚੌਵੀ ਤਿੰਨ ਉੱਨੀ ਸੌ ਅਠਾਨਵੇਂ, ਗੋਤ ਬਿਸਨਪਾਲ ਬਰੈਚ, ਪੜ੍ਹਾਈ plus two, art stream, bachelor of computer application in Bathinda, IELTS ਛੇ ਬੈਂਡ, ਪਿਤਾ ਦਵਿੰਦਰ ਸਿੰਘ ਐਕਸਪਾਇਰ, ਮਾਤਾ ਮਨਜੀਤ ਕੌਰ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਾਣੀ, ਕਾਸਟ ਖੱਤਰੀ, ਜਨਮ ਸੱਤ ਅੱਠ ਉੱਨੀ ਸੌ ਪਚਾਸੀ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਐਮ ਏ, ਬੀਐਡ, ਪੀਐਸ ਟੈਟ, ਕੰਮ ਹੈ ਜੀ ਪ੍ਰਾਈਵੇਟ ਟੀਚਰ ਨੇ, ਡਿਵੋਰਸਡ ਆਫਟਰ ਟੂ ਮੰਥ ਤੇ ਪਰਿਵਾਰ ਦੀ ਮੰਗ ਹੈ ਜੀ ਪੜ੍ਹੇ ਲਿਖੇ ਬਿਜ਼ਨਸਮੈਨ ਜਾਂ ਵਧੀਆ ਨੌਕਰੀ ਵਾਲੇ ਲੜਕੇ ਦੀ ਜ਼ਰੂਰਤ ਏ। ਏਰੀਆ ਬਰਨਾਲਾ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰੂਬੀ, ਮੰਗਲੀਕ, ਪਤਾ ਲੁਧਿਆਣਾ, ਉਮਰ ਇਕੱਤੀ ਦਸ ਉੱਨੀ ਸੌ ਸਤਾਨਵੇਂ, ਪੜ੍ਹਾਈ ਬੀਕਾਮ ਐਮ ਬੀ ਏ, ਭਰਾ ਏਕੇ ਅਨਮੈਰਿਡ, ਪਿਤਾ ਗੌਰਮੈਂਟ ਜੌਬ ਇਨ ਬੈਂਕ, ਮਾਤਾ ਹਾਊਸਵਾਈਫ, ਗੋਤ ਸਹੋਤਾ ਬੇਗਰਾਜ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਪਰਿਵਾਰ ਛੋਟਾ ਹੋਵੇ ਤੇ ਮਾਸਟਰ ਡਿਗਰੀ ਕੀਤੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ। ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਐਡ ਲਗਵਾਉਣ ਦਾ ਜੋ ਵੀ ਪ੍ਰੋਸੈਸ, ਸਾਰੀ ਜਾਣਕਾਰੀ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ। ਐਡ ਦੀ ਫੀਸ ਅਸੀਂ ਇੱਕ ਵਾਰ ਹੀ ਲੈਂਦੇ ਹਾਂ ਤੇ ਐਡ ਕੁਝ ਦਿਨ ਛੱਡ ਕੇ ਵਾਰ-ਵਾਰ ਪਾਉਣੇ ਆ, ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੋ ਜਾਂਦਾ। ਹਾਂਜੀ, ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।